ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu Dairy Farm Himmatpura ਦੇ ਵਿੱਚ। ਇੱਕ ਹੋਰ ਰਿਕਵੈਸਟ ਆ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਆਪਣੇ ਆਪ ਦੇ ਫਾਰਮ ਤੁਹਾਡੇ ਲਈ ਟੌਪ ਬਰੀਡ ਦੀ ਵੈੜ ਲੈ ਕੇ ਆਇਆ, ਜਰਸੀ ਪੰਜਾਬ ਦੀ ਰੀਜਨਲ, ਫੁੱਲ ਹਾਈਟ ਦੇ ਵਿੱਚ ਆ। ਅਡਰ ਕੁਆਲਿਟੀ ਚੈੱਕ ਕਰੋ। ਸੂਣ ਦੇ ਵਿੱਚ 9 ਤੋਂ 10 ਦਿਨ ਇਹਦੇ ਬਾਕੀ ਪਏ ਆ। ਹਵਾਨਾ ਚੈੱਕ ਕਰ ਸਕਦੇ ਆ। ਥਣ ਦੇਖ ਸਕਦੇ, ਚਾਰੇ ਥਣ ਪੂਰੇ ਨਿਕਲਵੇਂ ਤੇ ਪੂਰੀ ਸਪੇਸ ਤੇ ਲੱਗਿਆ, ਫੁੱਲ ਬਾਡੀ weight ਦੇ ਵਿੱਚ ਆ। ਫੇਸ ਬਿਊਟੀ ਚੈੱਕ ਕਰੋ, ਫਾਰਮ ਦੇ ਵਿੱਚ ਆਪਾਂ ਲਈ ਆ। ਆ ਦੇਖ ਸਕਦੇ ਆ, ਫਾਰਮ ਦਾ ਟੈਗ ਵੀ ਨਾਲ ਹੀ ਆ। ਫੇਸ ਬਿਊਟੀ ਚੈੱਕ ਕਰ ਸਕਦੇ ਆ, ਫੁੱਲ ਹਾਈਟ, ਵਜਨ ਵਜੂਦ ਵਾਲੀ ਰੀਜਨਲ ਪੰਜਾਬ ਵਾਲੀ ਜਰਸੀ ਆ, ਕੋਈ ਛੋਟੀ ਮੰਨ ਕੇ ਨਾ ਖਰੀਦੇ। ਥਣ ਦੇਖ ਸਕਦੇ, ਚਾਰੇ ਥਣ ਪੂਰੇ ਨਿਕਲਵੇਂ ਤੇ ਪੂਰੀ ਸਪੇਸ ਤੇ ਲੱਗੇ ਆ। ਸੂਣ ਦੇ ਵਿੱਚ 10 ਦਿਨ ਬਾਕੀ ਆ। ਸੂਆ ਓਰੀਜਨਲ ਦੂਜਾ ਬਾਈ, ਮੂੰਹ ਤੋਂ 6 ਦੰਦ ਆ। ਪਿੱਠ ਪੁੜਾ ਚੈੱਕ ਕਰੋ, ਪੂਰਾ ਚੌੜਾ ਗਾ, ਫੁੱਲ ਵਜਨ ਵਾਲੀ, ਫੁੱਲ ਬਾਡੀ weight ਤੇ ਅਡਰ ਦੀ ਕੁਆਲਿਟੀ ਦੇਖੋ। ਹਜੇ ਹਵਾਨੇ 'ਚ ਵਾਲ ਢਿੱਲਾਂ ਬਹੁਤ ਪਈਆਂ ਕਰਮ ਵਾਲੀ ਦੇ। 10 ਦਿਨਾਂ ਨੂੰ ਪੂਰਾ ਵਧੀਆ ਹਵਾਨਾ ਬਣਾ ਕੇ ਤਿਆਰ ਕਰਕੇ ਕਰਮ ਵਾਲੀ ਸੂਊਗੀ। ਤੇ ਜੇ ਗੱਲ ਕਰੀਏ ਇਹਦੀ ਮਿਲਕ ਕਪੈਸਿਟੀ ਦੀ, ਪਲੂਨ ਨੇ ਬਾਈ ਇਹਨੇ 22-23 ਕਿਲੋ ਦਿੱਤਾ, 24-25 ਕਿਲੋ ਖੁੱਲਾ ਦੁੱਧ ਚਵਾਊਗੀ ਬੈੜ, ਪਰ ਆਪਾਂ 22-23 ਕਿਲੋ ਕਹਿ ਕੇ ਵੇਚਾਂਗੇ। ਆ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਫੇਸ ਆ, ਸੋਹਣਾ ਫੇਸ ਆ, ਫੁੱਲ ਹਾਈਟ ਆ, ਕਿਸੇ ਪਾਸਿਓਂ ਲਿੱਸੀ ਲਾਵੀਂ, ਸਮੀ ਸਮਾਈ ਪੂਰੀ ਫੁੱਲ ਆ। ਆ ਦੇਖ ਸਕਦੇ ਲੇਵੇ ਤੇ ਮਿਲਕ ਵੇਨ ਬਹੁਤ ਸਟਰੋਂਗ ਲੱਗੀ ਆ। ਥਣ ਥੁਣ ਪੂਰਾ ਚੰਗਾ, ਪੂਰੀ ਸੀਲ ਠੰਡੀ ਆ ਬਾਈ। ਤੇ ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਵੈੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰਿਓ। ਮੇਰਾ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੋਬਾਈਲ ਨੰਬਰ ਹੈਗਾ ਜੀ ਆਪਣਾ 8699099728। ਸਾਰੇ ਮੇਰੇ ਵੀਰਾਂ ਦਾ ਵੀਡੀਓ ਐਂਡ ਤੱਕ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ। Thank you very much.